ਇੱਕ ਬੰਦੇ ਦੀ ਘਰਵਾਲੀ ਅਚਾਨਕ ਲਾਪਤਾ ਹੋ ਜਾਂਦੀ ਹੈ। ਉਹ ਪਰੇਸ਼ਾਨ ਹੁੰਦਾ ਹੈ, ਆਪਣੇ ਪਰਿਵਾਰ ਦੇ ਨਾਲ ਉਸ ਦੀ ਤਲਾਸ਼ ਕਰਦਾ ਹੈ। ਇਧਰੋਂ ਉਧਰੋਂ ਸਭ ਕਿਤੋਂ ਰਿਸ਼ਤੇਦਾਰੀਆਂ ਦੇ ਵਿੱਚੋਂ ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਉਸ ਦੀ ਪਤਨੀ ਨਹੀਂ ਮਿਲਦੀ। ਆਖਰ ਪਤਨੀ ਦੇ ਪੇਕਿਆਂ ਨੂੰ ਕਾਲ ਕੀਤੀ ਜਾਂਦੀ ਹੈ। ਪੇਕੇ ਆਉਂਦੇ ਨੇ, ਕੁੜੀ ਦਾ ਪਿਓ ਵੀ ਆਪਣੀ ਧੀ ਦੀ ਤਲਾਸ਼ ਕਰਦਾ ਹੈ। ਇਧਰੋਂ ਉਧਰੋਂ ਸਭ ਕਿਤੋਂ ਪਤਾ ਕੀਤਾ ਜਾਂਦਾ ਹੈ। ਬੜੀ ਬਰੀਕੀ ਦੇ ਨਾਲ ਪਿਤਾ ਆਪਣੀ ਧੀ ਦੀ ਤਲਾਸ਼ ਕਰਦਾ ਹੈ ਤੇ ਆਖਰ 2 ਮਹੀਨਿਆਂ ਬਾਅਦ ਉਸ ਦੀ ਧੀ ਮਿਲ ਜਾਂਦੀ ਹੈ। ਧੀ ਸਹੁਰਿਆਂ ਦੇ ਘਰ ਦੇ ਬਿਲਕੁਲ ਸਾਹਮਣਿਓਂ ਮਿਲਦੀ ਹੈ, ਪਰ ਜਿਹੜੇ ਹਾਲਾਤਾਂ ਦੇ ਵਿੱਚ ਧੀ ਮਿਲਦੀ ਹੈ, ਉਸ ਨੂੰ ਦੇਖ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਹਰਿਆਣਾ ਦਾ ਫਰੀਦਾਬਾਦ, ਇਸ ਦਾ ਥਾਣਾ ਪੱਲਾ, ਥਾਣੇ ਦੇ ਅਧੀਨ ਪੈਂਦਾ ਰੌਸ਼ਨ ਨਗਰ, ਰੌਸ਼ਨ ਨਗਰ ਦੀ ਗਲੀ ਨੰਬਰ 1 ਦਾ ਰਹਿਣ ਵਾਲਾ ਅਰੁਣ, ਜੋ ਕਿ ਇੱਕ ਕੱਪੜਾ ਵਪਾਰੀ ਸੀ, ਉਸ ਦਾ ਵਿਆਹ ਹੁੰਦਾ ਹੈ 2023 ਦੇ ਵਿੱਚ ਯੂਪੀ ਦੇ ਫਿਰੋਜ਼ਾਬਾਦ ਦੀ ਰਹਿਣ ਵਾਲੀ ਤਨੂ ਦੇ ਨਾਲ। ਸਭ ਕੁਝ ਬੜਾ ਚੰਗਾ ਚੱਲ ਰਿਹਾ ਸੀ, ਬੜੀ ਅੱਛੀ ਜ਼ਿੰਦਗੀ ਚੱਲ ਰਹੀ ਸੀ। ਜੋ ਇਹ ਅਰੁਣ ਹੁੰਦਾ ਹੈ, ਇਹ ਆਪਣੇ ਪਿਤਾ ਭੂਪ ਸਿੰਘ ਦੇ ਨਾਲ ਹੀ ਕੱਪੜੇ ਦਾ ਕੰਮ ਕਰਦਾ ਹੁੰਦਾ ਹੈ। ਸਭ ਕੁਝ ਬੜਾ ਚੰਗਾ ਸੀ। ਚਲਦੇ ਚਲਦੇ 23 ਅਪ੍ਰੈਲ 2025 ਆ ਜਾਂਦਾ ਹੈ। 23 ਅਪ੍ਰੈਲ 2025 ਨੂੰ ਇਸ ਦੀ ਪਤਨੀ ਤਨੂ ਅਚਾਨਕ ਘਰੋਂ ਲਾਪਤਾ ਹੋ ਜਾਂਦੀ ਹੈ। ਹੁਣ ਇਹ ਬੜਾ ਪਰੇਸ਼ਾਨ ਹੁੰਦਾ ਹੈ, ਇਸ ਦੇ ਘਰ ਵਾਲੇ ਵੀ ਪਰੇਸ਼ਾਨ ਹੁੰਦੇ ਆ। ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਤਨੂ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਤਨੂ ਦੇ ਪੇਕਿਆਂ ਨੂੰ ਕਾਲ ਕੀਤੀ ਜਾਂਦੀ ਹੈ, ਪਰਿਵਾਰ ਵਾਲੇ ਆ ਜਾਂਦੇ ਨੇ, ਪਿਤਾ ਆ ਜਾਂਦਾ ਹੈ, ਤਨੂ ਦੀ ਤਲਾਸ਼ ਕਰਦੇ ਆ। ਸਭ ਬੜੇ ਪਰੇਸ਼ਾਨ ਹੁੰਦੇ ਆ, ਪਰ ਤਨੂ ਦਾ ਤਾਂ ਕੁਝ ਵੀ ਪਤਾ ਨਹੀਂ ਲੱਗਿਆ ਸੀ। ਨੇੜੇ ਹੀ ਰੌਸ਼ਨ ਨਗਰ ਚੌਂਕੀ ਦੇ ਵਿੱਚ ਇਤਲਾਹ ਕੀਤੀ ਜਾਂਦੀ ਹੈ, ਤਨੂ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ। ਪੁਲਿਸ ਵੀ ਇਸ ਦੀ ਤਲਾਸ਼ ਕਰਦੀ ਹੈ, ਪਰ ਤਨੂ ਦਾ ਤਾਂ ਕੁਝ ਵੀ ਪਤਾ ਨਹੀਂ ਸੀ। ਪਿਤਾ ਬੜਾ ਪਰੇਸ਼ਾਨ ਸੀ, ਸਹੁਰਾ ਪਰਿਵਾਰ ਬੜਾ ਪਰੇਸ਼ਾਨ ਸੀ, ਤਨੂ ਦਾ ਪਤੀ ਬੜਾ ਪਰੇਸ਼ਾਨ ਸੀ। ਹੁਣ ਲਗਾਤਾਰ ਇਸ ਦੀ ਤਲਾਸ਼ ਕਰਦੇ ਨੇ, ਪਰ ਤਨੂ ਦਾ ਤਾਂ ਕੁਝ ਵੀ ਪਤਾ ਨਹੀਂ ਲੱਗਦਾ। ਸਮਾਂ ਲੰਘਦਾ ਹੈ, ਤਕਰੀਬਨ 2 ਮਹੀਨੇ ਲੰਘ ਜਾਂਦੇ ਆ, ਪਰ ਤਨੂ ਦਾ ਕੁਝ ਵੀ ਪਤਾ ਨਹੀਂ ਸੀ। ਜੋ ਪਿਤਾ ਹੁੰਦਾ ਹੈ, ਉਹ ਆਪਣੀ ਬੇਟੀ ਲਈ ਬੜਾ ਜ਼ਿਆਦਾ ਪਰੇਸ਼ਾਨ ਹੁੰਦਾ ਹੈ। ਉਹ ਆਪਣੀ ਬੇਟੀ ਦੀ ਤਲਾਸ਼ ਲਗਾਤਾਰ ਕਰਦਾ ਰਹਿੰਦਾ ਹੈ, ਕਿਉਂਕਿ ਜੋ ਤਨੂ ਦਾ ਪਿਤਾ ਸੀ, ਉਸ ਦਾ ਨਾਮ ਹਾਕਿਮ ਸਿੰਘ ਸੀ ਤੇ ਹਾਕਮ ਸਿੰਘ ਦੀ ਪਤਨੀ ਦੀ ਮੌਤ ਹੋ ਚੁੱਕੀ ਸੀ। ਤਨੂ ਦੀਆਂ ਤਿੰਨ ਭੈਣਾਂ ਹੋਰ ਸੀ। ਤਨੂ ਸਭ ਤੋਂ ਛੋਟੀ ਸੀ, ਜਾਣੀ ਇਹ ਚਾਰ ਭੈਣਾਂ ਸੀ ਤੇ ਤਨੂ ਦਾ ਇੱਕ ਭਰਾ ਸੀ 10 ਸਾਲਾਂ।
ਸਾਰਾ ਪਰਿਵਾਰ ਬੜਾ ਪਰੇਸ਼ਾਨ ਹੁੰਦਾ ਹੈ ਕਿ ਆਖਰ ਉਹਨਾਂ ਦੀ ਬੇਟੀ ਗਈ ਤਾਂ ਗਈ ਕਿੱਥੇ। ਤਨੂ ਦਾ ਪਿਓ ਹਾਕਮ ਆਪਣੀ ਬੇਟੀ ਦੀ ਤਲਾਸ਼ ਕਰ ਰਿਹਾ ਸੀ ਤਾਂ ਉਸ ਦੀਆਂ ਅਰੁਣ ਦੇ ਨਾਲ ਵੀ ਗੱਲਾਂ ਹੁੰਦੀਆਂ ਸੀ। ਅਰੁਣ ਦੀਆਂ ਗੱਲਾਂ ਤੇ ਹਾਕਮ ਨੂੰ ਕੁਝ ਸ਼ੱਕ ਹੋਣ ਲੱਗਦਾ ਹੈ। ਉਹ ਹੁਣ ਆਪਣੀ ਬੇਟੀ ਬਾਰੇ ਉਸ ਦੇ ਸਹੁਰੇ ਘਰ ਦੇ ਆਸੇ-ਪਾਸੇ ਰਹਿਣ ਵਾਲਿਆਂ ਤੋਂ ਪਤਾ ਕਰਦਾ ਹੈ ਕਿ ਆਖਰ ਉਸ ਦਿਨ ਕੀ ਹੋਇਆ ਸੀ, ਕਿੱਦਾਂ ਦੇ ਹਾਲਾਤ ਸੀ। ਤਾਂ ਉਸ ਨੂੰ ਪਤਾ ਲੱਗਦਾ ਹੈ ਕਿ 23 ਅਪ੍ਰੈਲ ਤੋਂ ਇੱਕ ਦਿਨ ਪਹਿਲਾਂ ਜੋ ਤਨੂ ਦਾ ਸਹੁਰਾ ਪਰਿਵਾਰ ਸੀ, ਉਸ ਦਾ ਪਤੀ ਅਰੁਣ ਤੇ ਭੂਪ ਸਿੰਘ, ਇਹਨਾਂ ਨੇ ਆਪਣੇ ਘਰ ਦੇ ਬਾਹਰ ਸੀਵਰੇਜ ਲਈ 5 ਫੁੱਟ ਡੂੰਘਾ ਟੋਇਆ ਪਟਵਾਇਆ ਸੀ ਤੇ ਉਸ ਤੋਂ ਬਾਅਦ ਜਦੋਂ ਤਨੂ ਗਾਇਬ ਹੋ ਜਾਂਦੀ ਆ, ਲਾਪਤਾ ਹੋ ਜਾਂਦੀ ਆ, ਤਾਂ ਉਸੇ ਰਾਤ ਹੀ ਇਹ ਉਸ ਟੋਏ ਨੂੰ ਬੰਦ ਕਰ ਦਿੰਦੇ ਨੇ ਤੇ ਉਸ ਉੱਪਰ ਮਿਸਤਰੀ ਨੂੰ ਬੁਲਾ ਕੇ ਇੱਟਾਂ ਦਾ ਫਰਸ਼ ਵੀ ਲਵਾ ਦਿੰਦੇ ਆ। ਇਹਨਾਂ ਨੇ ਆਸੇ-ਪਾਸੇ ਆਂਢੀ ਗੁਆਂਢੀਆਂ ਨੂੰ ਇਹੀ ਗੱਲ ਕਹੀ ਸੀ ਕਿ ਅਸੀਂ ਸੀਵਰੇਜ ਲਈ ਟੋਆ ਪਟਵਾ ਰਹੇ ਹਾਂ, ਪਰ ਇਹ ਜੋ ਟੋਇਆ ਪੱਟਿਆ ਸੀ, ਇਹ ਬਿਨਾਂ ਕਿਸੇ ਕਾਰਨ ਤੋਂ ਪੱਟਿਆ ਗਿਆ ਸੀ। ਹੁਣ ਜੋ ਤਨੂ ਦਾ ਪਿਤਾ ਸੀ, ਹਾਕਮ ਨੂੰ ਲੱਗਦਾ ਕਿ ਜ਼ਰੂਰ ਕੁਝ ਗੜਬੜ ਹੈ, ਮੇਰੀ ਬੇਟੀ ਨੂੰ ਇਹਨਾਂ ਨੇ ਹੀ ਲਾਪਤਾ ਕੀਤਾ, ਹੋ ਸਕਦਾ ਇਹਨਾਂ ਨੇ ਹੀ ਮੇਰੀ ਬੇਟੀ ਦਾ ਕਤਲ ਕਰ ਦਿੱਤਾ ਹੋਵੇ। ਹੁਣ ਹਾਕਮ ਥਾਣੇ ਜਾਂਦਾ ਹੈ। ਥਾਣੇ ਜਾ ਕੇ ਤਨੂ ਦੇ ਸਹੁਰਿਆਂ ਦੇ ਵਿਰੁੱਧ, ਪਤੀ ਦੇ ਅਤੇ ਉਸ ਦੇ ਪਿਤਾ ਦੇ ਵਿਰੁੱਧ ਇੱਕ FIR ਦਰਜ ਕਰਵਾਉਂਦਾ ਹੈ, ਜਿਸ ਵਿੱਚ ਉਹ ਕਹਿੰਦਾ ਹੈ ਕਿ ਮੈਨੂੰ ਸ਼ੱਕ ਹੈ ਕਿ ਮੇਰੀ ਜੋ ਬੇਟੀ ਹੈ ਤਨੂ, ਉਹ ਲਾਪਤਾ ਨਹੀਂ ਹੋਈ, ਸਗੋਂ ਉਸ ਦੀ ਉਸ ਦੇ ਸਹੁਰੇ ਪਰਿਵਾਰ ਨੇ ਹੱਤਿਆ ਕਰ ਦਿੱਤੀ ਹੈ, ਕਿਉਂਕਿ ਇਹ ਮੇਰੀ ਬੇਟੀ ਨੂੰ ਪਹਿਲਾਂ ਵੀ ਦਾਜ ਦਹੇਜ ਲਈ ਤੰਗ ਕਰਦੇ ਸੀ। ਮੈਂ ਆਪਣੀ ਬੇਟੀ ਨੂੰ ਆਪਣੀ ਹੈਸੀਅਤ ਤੋਂ ਵੱਧ ਕੇ ਦਾਜ ਦਿੱਤਾ, ਪਰ ਇਹ ਫੇਰ ਵੀ ਮੇਰੀ ਬੇਟੀ ਨੂੰ ਤੰਗ ਕਰਦੇ ਰਹੇ। ਇੱਕ ਸਾਲ ਪਹਿਲਾਂ ਇਹਨਾਂ ਨੇ ਮੇਰੀ ਬੇਟੀ ਨੂੰ ਘਰ ਭੇਜ ਦਿੱਤਾ ਸੀ ਕਿ ਫੇਰ ਸਾਡੇ ਘਰੇ ਆਈਂ, ਪਹਿਲਾਂ ਘਰੋਂ ਨਗਦੀ ਤੇ ਗਹਿਣੇ ਲੈ ਕੇ ਆਵੀਂ। ਜਾਣੀ ਹਾਕਮ ਨੇ ਦੱਸਿਆ ਕਿ ਮੇਰੀ ਬੇਟੀ ਨੂੰ ਇਹ ਤੰਗ ਪਰੇਸ਼ਾਨ ਕਰਦੇ ਸੀ ਤੇ ਮੈਨੂੰ ਇਹੀ ਲੱਗਦਾ ਕਿ ਇਹਨਾਂ ਨੇ ਹੀ ਮੇਰੀ ਬੇਟੀ ਦਾ ਕਤਲ ਕੀਤਾ ਅਤੇ ਕਤਲ ਕਰਨ ਤੋਂ ਬਾਅਦ ਜੋ ਉਸ ਦੀ ਲਾਸ਼ ਆ, ਉਹ ਇਹਨਾਂ ਨੇ ਆਪਣੇ ਘਰ ਦੇ ਬਾਹਰ ਜੋ ਸੀਵਰੇਜ ਲਈ ਟੋਆ ਪੱਟਿਆ ਸੀ, ਉਸ ਵਿੱਚ ਹੀ ਦਫਨਾ ਦਿੱਤੀ ਹੈ। ਹੁਣ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ, JCB ਮੰਗਵਾਈ ਜਾਂਦੀ ਹੈ। ਉਸ ਤੋਂ ਬਾਅਦ ਤਨੂ ਦੇ ਸਹੁਰੇ ਪਰਿਵਾਰ ਦੇ ਸਾਹਮਣੇ ਜੋ ਟੋਇਆ ਬੰਦ ਕੀਤਾ ਸੀ, ਜਿਸ ਉੱਪਰ ਇਹਨਾਂ ਨੇ ਇੱਟਾਂ ਦਾ ਫਰਸ਼ ਵੀ ਲਗਵਾ ਦਿੱਤਾ ਸੀ, ਉਸ ਨੂੰ ਹੁਣ ਪੱਟਿਆ ਜਾਂਦਾ ਹੈ। ਜਦੋਂ ਇਸ ਟੋਏ ਨੂੰ ਤਕਰੀਬਨ 5-6 ਫੁੱਟ ਪੱਟਿਆ ਜਾਂਦਾ ਹੈ, ਤਾਂ ਜੋ ਨਜ਼ਾਰਾ ਲੋਕਾਂ ਦੇ ਸਾਹਮਣੇ ਸੀ, ਉਹ ਦੇਖ ਕੇ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇਸ ਟੋਏ ਦੇ ਵਿੱਚੋਂ ਤਨੂ ਦੀ ਗਲੀ ਸੜੀ ਲਾਸ਼ ਨਿਕਲ ਕੇ ਬਾਹਰ ਆਉਂਦੀ ਹੈ।
ਸਭ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ, ਐਡਾ ਕ੍ਰਿਮੀਨਲ ਬੰਦਾ ਕਿਵੇਂ ਹੋ ਸਕਦਾ ਹੈ, ਇੰਨਾ ਦਿਮਾਗ ਬੰਦੇ ਦਾ ਕਿਵੇਂ ਹੋ ਸਕਦਾ ਹੈ ਕਿ ਆਪਣੀ ਨੂੰਹ ਨੂੰ ਮਾਰ ਕੇ ਆਪਣੇ ਹੀ ਘਰ ਦੇ ਬਾਹਰ ਟੋਆ ਪੱਟ ਕੇ ਉਸ ਵਿੱਚ ਦੱਬ ਦੇਵੇ। ਹੁਣ ਪੁਲਿਸ ਜੋ ਤਨੂ ਦਾ ਪਤੀ ਹੁੰਦਾ ਅਰੁਣ ਅਤੇ ਉਸ ਦੇ ਪਿਤਾ ਭੂਪ ਸਿੰਘ, ਦੋਨਾਂ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਪੁੱਛਗਿੱਛ ਦੇ ਵਿੱਚ ਇਹ ਮੰਨ ਜਾਂਦੇ ਨੇ ਕਿ ਹਾਂ, ਅਸੀਂ ਹੀ ਆਪਣੀ ਨੂੰਹ ਦਾ ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਉਸ ਨੂੰ ਬਾਹਰ ਟੋਏ ਦੇ ਵਿੱਚ ਦੱਬ ਦਿੱਤਾ ਸੀ। ਹੁਣ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਇਹਨਾਂ ਉੱਪਰ ਕੇਸ ਦਰਜ ਕਰ ਲਿਆ। ਪੁਲਿਸ ਹੁਣ ਇਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ ਕਿ ਆਖਰ ਉਸ ਦਿਨ ਕੀ ਹੋਇਆ ਸੀ, ਕਿਸ ਕਾਰਨ ਇਹਨਾਂ ਨੇ ਤਨੂ ਦੀ ਹੱਤਿਆ ਕੀਤੀ ਹੈ। ਪਰ ਤਨੂ ਦੀ ਭੈਣ ਪ੍ਰੀਤੀ ਨੇ ਕਿਹਾ ਕਿ ਇਹ ਸਹੁਰੇ ਪਰਿਵਾਰ ਵਾਲੇ ਮੇਰੀ ਭੈਣ ਨੂੰ ਤੰਗ ਕਰਦੇ ਸੀ, ਸਾਡੇ ਨਾਲ ਫੋਨ ਤੇ ਗੱਲ ਵੀ ਨਹੀਂ ਕਰਨ ਦਿੰਦੇ ਸੀ ਤੇ ਜਦੋਂ ਉਹ ਗੱਲ ਕਰਦੀ ਤਾਂ ਗੱਲ ਕਰਦੇ ਕਰਦੇ ਹੀ ਫੋਨ ਨੂੰ ਕੱਟ ਦਿੰਦੇ ਸੀ ਅਤੇ ਇਸ ਨੂੰ ਦਾਜ ਦਹੇਜ ਲਈ ਤੰਗ ਕਰਦੇ ਸੀ। ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗਿਆ ਕਿ ਆਖਰ ਇਹ ਸਹੁਰੇ ਪਰਿਵਾਰ ਨੇ ਤਨੂ ਦੀ ਹੱਤਿਆ ਕਿਉਂ ਕੀਤੀ ਹੈ, ਇਸ ਪਿੱਛੇ ਕੀ ਕਾਰਨ ਸੀ। ਪੁਲਿਸ ਇਸ ਦੀ ਜਾਂਚ ਪੜਤਾਲ ਕਰ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਨਿਕਲ ਕੇ ਆਉਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਕੁੜੀ ਨੂੰ ਮਾਰ ਕੇ ਸਹੁਰੇ ਪਰਿਵਾਰ ਨੇ ਆਪਣੇ ਹੀ ਘਰ ਦੇ ਬਾਹਰ ਦੱਬ ਦਿੱਤਾ ਤੇ 2 ਮਹੀਨਿਆਂ ਤੱਕ ਇਸ ਗੱਲ ਦਾ ਕਿਸੇ ਨੂੰ ਵੀ ਨਹੀਂ ਪਤਾ ਲੱਗਿਆ ਕਿ ਕਾਤਲ ਸਹੁਰੇ ਪਰਿਵਾਰ ਵਾਲਾ ਹੀ ਹੈ। ਕੁੜੀ ਦਾ ਪਿਓ ਇੱਧਰ ਉੱਧਰ ਲੱਭਦਾ ਫਿਰਦਾ ਰਿਹਾ। ਇਹ ਬੰਦੇ ਵੀ ਨਾਟਕ ਕਰਦੇ ਰਹੇ, ਸਹੁਰੇ ਪਰਿਵਾਰ ਵਾਲੇ ਵੀ, ਕਿ ਸਾਡੀ ਨੂੰਹ ਲਾਪਤਾ ਹੋ ਗਈ, ਗਾਇਬ ਹੋ ਗਈ। ਪਰ ਇਹ ਨਹੀਂ ਕਿਸੇ ਨੂੰ ਪਤਾ ਸੀ ਕਿ ਜੋ ਇਹ ਨਾਟਕ ਕਰ ਰਹੇ ਨੇ, ਇਹੀ ਅਸਲ ਵਿੱਚ ਤਨੂ ਦੇ ਕਾਤਲ ਨੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।